ਬਾਦਲ ਸਾਹਿਬ ਤੇ ਢੀਂਡਸਾ ਸਾਹਿਬ ਦੇ ਜਾਣ ਦੇ ਨਾਲ ਇੱਕ ਸਦੀ ਦਾ ਅੰਤ ਹੋਇਆ ਹੈਗਾ ਤੇ ਜਿੱਥੇ ਘਾਟਾ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੂੰ ਰਹੂਗਾ। ਬਾਦਲ ਸਾਹਿਬ ਤੇ ਢੀਂਡਸਾ ਸਾਹਿਬ ਨੇ ਜਿਵੇਂ ਇੱਕ ਬੇਦਾਗ ਜ਼ਿੰਦਗੀ ਜੀਣ ਦਾ ਇੱਕ ਰਾਹ ਦਿਖਾਇਆ, ਕਿਉਂਕਿ ਸਿਆਸਤ ਵਿੱਚ ਜਾਂ ਤਾਂ ਕਿੰਨੀ ਜ਼ਰੂਰੀ ਹੁੰਦੀ ਹੈ, ਇਹਨਾਂ ਇਹੋ ਜਿਹੀ ਸ਼ਖਸੀਅਤਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਉਸ ਪੀੜ੍ਹੀ ਦੀ ਰਾਜਨੀਤੀ ਅੱਜ ਜਿੱਥੇ ਦਲ ਬਦਲੂ, ਸਵੇਰੇ ਕਿੱਥੇ ਸ਼ਾਮ ਨੂੰ ਕਿੱਥੇ, ਹਲਕਾ ਬਦਲ ਲਿਆ, ਦਲ ਬਦਲ ਲਿਆ, ਇਹ ਬਹੁਤ ਆਮ ਚੀਜ਼ਾਂ ਹੋ ਗਈ, ਲੋਕੀ ਵੀ ਐਕਸੈਪਟ ਕਰਨ ਲੱਗ ਗਏ ਨੇ। ਲੇਕਿਨ ਆਹ ਪੁਰਾਣੀ ਪੀੜ੍ਹੀ ਸੀਗੀ ਜਿਹੜੀ ਨਾ ਤਾਂ ਕਦੇ ਹਲਕਾ ਬਦਲਦੀ ਸੀ ਤਾਂ ਨਾ ਹੀ ਕਦੇ ਦਲ ਬਦਲਦੀ ਸੀ, ਜਿੱਥੇ ਜੰਮੇ ਸੀ ਉੱਥੇ ਹੀ ਮਰਦੇ ਨੇ। ਮੈਨੂੰ ਵੀ ਪਾਰਲੀਮੈਂਟ ਵਿੱਚ ਜਦ ਮੈਂ ਲੋਕ ਸਭਾ 'ਚ ਗਈ ਤੇ ਢੀਂਡਸਾ ਸਾਹਿਬ ਉਸ ਟਾਈਮ ਰਾਜ ਸਭਾ 'ਚ ਹੁੰਦੇ ਸੀ ਤੇ ਉੱਥੇ ਇੱਕ ਪਿਤਾ ਦੀ ਤਰ੍ਹਾਂ ਸਾਨੂੰ ਗਾਈਡ ਕਰਦੇ ਸੀ ਤੇ ਬਹੁਤ ਲੰਬਾ ਸਮਾਂ ਉਹਨਾਂ ਦੇ ਨਾਲ ਮੈਨੂੰ ਵੀ ਉਸ ਪਾਰਲੀਮੈਂਟ 'ਚ ਰਹਿਣ ਦਾ ਮੌਕਾ ਮਿਲਿਆ। ਦੇਖੋ ਜੀ, ਢੀਂਡਸਾ ਸਾਹਿਬ ਸਾਡੇ ਪਰਿਵਾਰ ਦੇ ਇੱਕ ਮੈਂਬਰ ਦੀ ਤਰ੍ਹਾਂ ਸੀ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਬਾਦਲ ਸਾਹਿਬ ਦਾ ਉਹਨਾਂ ਨੇ ਸਾਥ ਦਿੱਤਾ। ਮੈਨੂੰ ਵੀ ਪਾਰਲੀਮੈਂਟ ਵਿੱਚ ਜਦ ਮੈਂ ਲੋਕ ਸਭਾ 'ਚ ਗਈ ਤੇ ਢੀਂਡਸਾ ਸਾਹਿਬ ਉਸ ਟਾਈਮ ਰਾਜ ਸਭਾ 'ਚ ਹੁੰਦੇ ਸੀ ਤੇ ਉੱਥੇ ਇੱਕ ਪਿਤਾ ਦੀ ਤਰ੍ਹਾਂ ਸਾਨੂੰ ਗਾਈਡ ਕਰਦੇ ਸੀ ਤੇ ਬਹੁਤ ਲੰਬਾ ਸਮਾਂ ਉਹਨਾਂ ਦੇ ਨਾਲ ਮੈਨੂੰ ਵੀ ਉਸ ਪਾਰਲੀਮੈਂਟ 'ਚ ਰਹਿਣ ਦਾ ਮੌਕਾ ਮਿਲਿਆ, ਬਹੁਤ ਕੁਝ ਉਹਨਾਂ ਤੋਂ ਸਿੱਖਣ ਨੂੰ ਵੀ ਮਿਲਿਆ ਤੇ ਮੈਂ ਕਹਿ ਸਕਦੀ ਹਾਂ ਕਿ ਪਰਿਵਾਰਿਕ ਸਾਂਝ ਸੀਗੀ। ਆਪਾਂ ਪਰਿਵਾਰ ਇੱਕ, ਬਾਦਲ ਸਾਹਿਬ ਤੇ ਢੀਂਡਸਾ ਸਾਹਿਬ ਦੇ ਜਾਣ ਦੇ ਨਾਲ ਇੱਕ ਸਦੀ ਦਾ ਅੰਤ ਹੋਇਆ ਹੈਗਾ ਤੇ ਜਿੱਥੇ ਘਾਟਾ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੂੰ ਰਹੂਗਾ। ਲੇਕਿਨ ਮੈਂ ਹੁਣੇ ਪਰਮਿੰਦਰ ਜੀ ਨੂੰ ਵੀ ਕਹਿ ਰਹੀ ਸੀ ਕਿ ਸਾਡੇ ਵਰਗਿਆਂ ਨੂੰ ਬਾਦਲ ਸਾਹਿਬ ਤੇ ਢੀਂਡਸਾ ਸਾਹਿਬ ਨੇ ਜਿਵੇਂ ਇੱਕ ਬੇਦਾਗ ਜ਼ਿੰਦਗੀ ਜੀਣ ਦਾ ਇੱਕ ਰਾਹ ਦਿਖਾਇਆ, ਕਿਉਂਕਿ ਸਿਆਸਤ ਵਿੱਚ ਜਾਂ ਤਾਂ ਕਿੰਨੀ ਜ਼ਰੂਰੀ ਹੁੰਦੀ ਹੈ, ਇਹਨਾਂ ਇਹੋ ਜਿਹੀ ਸ਼ਖਸੀਅਤਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ।
ਜੀ, ਕੋਈ ਯਾਦ ਆਉਂਦਾ ਹੋਵੇ ਕੋਈ ਤੁਸੀਂ ਕਦੋਂ ਮਿਲੇ ਸੀ ਪਹਿਲੀ ਵਾਰ, ਕਿਸ ਤਰ੍ਹਾਂ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਵਾਂਗ ਹੀ ਤੁਹਾਨੂੰ ਮਿਲਦੇ ਸੀ ਉਹ?
ਬਿਲਕੁਲ ਜੀ, ਜੇ ਜੇ ਮੈਂ ਕਹਾਂ ਕਿ ਘਰੇ ਮੈਨੂੰ ਬਾਦਲ ਸਾਹਿਬ ਸ਼ੁਰੂ ਤੋਂ ਹਮੇਸ਼ਾ ਕਹਿੰਦੇ ਸੀ, ਬੇਟਾ ਘੱਟ ਬੋਲਿਆ ਕਰੋ। ਮੇਰੀ ਆਦਤ ਹੈ ਕਿ ਜਿਹੜੇ ਮੇਰੀ ਦਿਲ 'ਚ ਉਹ ਗੱਲ ਮੇਰੀ ਜ਼ੁਬਾਨ 'ਚ ਬੜੀ ਛੇਤੀ ਆ ਜਾਂਦੀ ਹੈ ਤੇ ਬਾਦਲ ਸਾਹਿਬ ਤੁਸੀਂ ਸਾਰੇ ਜਾਣਦੇ ਹੋ ਬਹੁਤ ਘੱਟ ਬੋਲਦੇ ਸੀ ਤੇ ਜੇ ਮੈਨੂੰ ਘਰੇ ਬਾਦਲ ਸਾਹਿਬ ਬੋਲਦੇ ਸੀ ਬੇਟਾ ਘੱਟ ਬੋਲਿਆ ਕਰੋ, ਤੇ ਪਾਰਲੀਮੈਂਟ 'ਚ ਜਦ ਮੈਂ ਮੰਤਰੀ ਬਣੀ ਤਾਂ ਕੋਈ ਨਾ ਕੋਈ ਕਿਸੇ ਮੰਤਰੀ ਦੇ ਨਾਲ ਪੰਜਾਬ ਦੀ ਕੋਈ ਗੱਲ ਹੁੰਦੀ ਤਾਂ ਮੈਂ ਭੱਜੀ ਹੋਈ ਸੈਂਟਰਲ ਹਾਲ 'ਚ ਜਾ ਕੇ ਢੀਂਡਸਾ ਸਾਹਿਬ ਨੂੰ, ਗੁਜਰਾਲ ਸਾਹਿਬ ਨੂੰ, ਭੁੰਦੜ ਸਾਹਿਬ, ਸਾਰਿਆਂ ਨੂੰ ਇਕੱਠੇ ਕਰ, ਚਲੋ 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 ਅੰਕਲ ਉਹ ਇਹ ਗੱਲ ਹੋ ਗਈ, ਰਾਜਨਾਥ ਨੂੰ ਮਿਲਣਾ, ਬੇਟਾ ਆਰਾਮ ਨਾਲ ਆਰਾਮ ਨਾਲ ਥੋੜ੍ਹਾ ਸੋਚ ਲਓ, ਵਿਚਾਰ ਕਰੋ। ਮੈਂ ਕਿਹਾ ਰਸਤੇ 'ਚ ਵਿਚਾਰ, ਤੁਸੀਂ ਆਓ ਮੇਰੇ ਨਾਲ ਖਿੱਚ ਕੇ। ਤਾਂ ਉਹ ਵੀ ਬਾਦਲ ਸਾਹਿਬ ਦੀ ਤਰ੍ਹਾਂ ਹਮੇਸ਼ਾ ਮੈਨੂੰ ਬੱਚਿਆਂ ਦੀ ਤਰ੍ਹਾਂ ਕਿ ਥੋੜ੍ਹਾ ਹੌਲੀ ਚਲੋ, ਇੰਨੀ ਤੇਜ਼ ਨਹੀਂ।
ਉਹਨਾਂ ਦੀ ਰਾਜਨੀਤੀ ਨੂੰ ਤੇ ਅੱਜ ਦੀ ਰਾਜਨੀਤੀ 'ਚ ਕਿੰਨਾ ਕੁ ਫਰਕ ਦੇਖਦੇ ਹੋ?
ਨਹੀਂ ਜੀ, ਦੇਖੋ ਉਸ ਪੀੜ੍ਹੀ ਦੀ ਰਾਜਨੀਤੀ ਅੱਜ ਜਿੱਥੇ ਦਲ ਬਦਲੂ, ਸਵੇਰੇ ਕਿੱਥੇ ਸ਼ਾਮ ਨੂੰ ਕਿੱਥੇ, ਹਲਕਾ ਬਦਲ ਲਿਆ, ਦਲ ਬਦਲ ਲਿਆ, ਇਹ ਬਹੁਤ ਆਮ ਚੀਜ਼ਾਂ ਹੋ ਗਈ, ਲੋਕੀ ਵੀ ਐਕਸੈਪਟ ਕਰਨ ਲੱਗ ਗਏ ਨੇ। ਲੇਕਿਨ ਆਹ ਪੁਰਾਣੀ ਪੀੜ੍ਹੀ ਸੀਗੀ ਜਿਹੜੀ ਨਾ ਤਾਂ ਕਦੇ ਹਲਕਾ ਬਦਲਦੀ ਸੀ ਤਾਂ ਨਾ ਹੀ ਕਦੇ ਦਲ ਬਦਲਦੀ ਸੀ, ਜਿੱਥੇ ਜੰਮੇ ਸੀ ਉੱਥੇ ਹੀ ਮਰਦੇ ਨੇ।